ਉੱਠ ਮਾਂ, ਉੱਠ, ਤੂੰ ਉੱਠ।
ਲਾਡੀ ਨਹੀਂ, ਲਾਡੀ
ਮੈਂ ਤੈਨੂੰ ਕਹਿਣਾ ਤੂੰ ਉੱਠ, ਉੱਠ, ਉੱਠ। ਨਹੀਂ ਲੱਗਦੀ ਤੂੰ ਇਸ ਘਰ ਦੀ, ਉੱਠ। ਪਤਾ ਨਹੀਂ ਤੂੰ ਕਿੰਨੇ ਬੰਦੇ।
ਇਹਨੂੰ ਵੀ ਪਤਾ ਲੱਗੇ ਨਾ।
ਮੈਂ- ਮੈਂ
ਆਪਾਂ ਦੋਨੇ ਇਸ ਘਰ ਦੇ ਮਾਲਕ ਆ। ਆਪਣਾ ਆਪਣਾ ਘਰ ਹੈ ਲਾਡੀ।
ਮਾਲਕ ਤੂੰ ਸੀ ਜਦੋਂ ਤੱਕ ਮੈਨੂੰ ਕੁਝ ਪਤਾ ਨਹੀਂ ਸੀ, ਹੁਣ ਇਹ ਮਾਲਕੀ ਤੇਰੀ ਨਹੀਂ ਰਹੀ। ਚੱਲ ਨਿਕਲ ਮੇਰੇ ਘਰੋਂ ਬਾਹਰ।
ਲਾਡੀ, ਤੂੰ ਇਹਨਾਂ ਦੇ ਗੱਲਾਂ 'ਚ ਨਾ ਲਾਡੀ, ਲਾਡੀ ਮੇਰੀ ਗੱਲ ਦਾ ਸੱਚ ਮੰਨ ਲਾਡੀ, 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 ਮੈਂ ਇੱਕ ਗੱਲ ਸੁਣ ਪੁੱਤ।
ਤੁਸੀਂ ਟੈਨਸ਼ਨ ਨਾ ਲਓ ਜੀ, ਹੁਣ ਆਪਾਂ ਸਾਰਾ ਕੁਝ ਠੀਕ ਕਰ ਲਾਂਗੇ। ਅਸੀਂ ਤੁਹਾਡੇ ਨਾਲ ਆ ਸਾਰੇ ਜਾਣੇ।
ਤੂੰ ਬੇਫਿਕਰ ਰਹਿ ਪੁੱਤ, ਆਪਾਂ ਤੁਹਾਡੇ ਨਾਲ ਹੈ, ਠੀਕ ਹੈ ਨਾ?
ਓਹੋ, ਤੇਰਾ ਦਿਮਾਗ ਠੀਕ ਹੈ? ਕਿਵੇਂ ਰੇਤਾ ਬੂਟਾਂ ਤੇ ਪਾਤਾ ਸਾਰਾ ਮੇਰੇ? ਤੈਨੂੰ ਪਤਾ ਨਹੀਂ ਲੱਗਦਾ ਇੱਥੋਂ ਮੈਂ ਲੰਘਿਆ ਜਾਣਾਗਾ?
ਮੈਨੂੰ ਤਾਂ ਤੁਹਾਡੇ ਸਾਰੇ ਟੱਬਰ ਦੀ ਨਹੀਂ ਪਤਾ ਲੱਗਦਾ ਹੈਗਾ ਵੀ ਤੁਸੀਂ ਚਾਹੁੰਦੇ ਕੀ ਹੋ। ਕਦੇ ਤਾਂ ਮੈਨੂੰ ਸਾਹ ਨਹੀਂ ਲੈਣ ਦਿੰਦੇ ਵੀ ਸਾਰਾ ਘਰ ਦਾ ਕੰਮ ਤੂੰ ਕਰ, ਕਦੇ ਮੇਰਾ ਕੰਮ ਰੋਕ ਦਿੰਦੇ ਹੋ। ਚਾਹੁੰਦੇ ਕੀ ਹੋ ਤੁਸੀਂ?
ਕੰਮ ਕਰਨਾ ਤੂੰ ਕੰਮ ਆਪਦਾ ਕਰੀ ਚੱਲ, ਪਰ ਕਿਸੇ ਲਹਿਜੇ ਨਾਲ ਦਾ ਕਰ। ਆਹ ਕੀ ਸਿਸਟਮ ਹੈ ਤੇਰਾ? ਰੇਤਾ ਡਾਈ ਜਾਨੀ ਆ, ਹੌਲੀ ਮਾਰ ਲਾ ਝਾੜੂ ਇੱਥੇ।
ਹੁਣ ਰੇਤਾ ਜਦੋਂ ਫਰਸ਼ ਤੇ ਹੈ ਹੀ ਇੰਨਾ ਤਾਂ ਰੇਤਾ ਤਾਂ ਉੱਡੂਗਾ ਹੀ। ਤੁਸੀਂ ਪਰਾਂ ਦੀ ਲੰਘ ਜਾਓ, ਮੈਂ ਤਾਂ ਨਹੀਂ ਤੁਹਾਨੂੰ ਕਿਹਾ ਵੀ ਰੇਤੇ ਵਿੱਚ ਦੀ ਲੰਘੋ।
ਲਾ ਗੱਲ ਸੁਣ ਲੈ, ਇਹ ਘਰ ਮੇਰਾ ਹੈ, ਮੈਂ ਕਿੱਥੋਂ ਦੀ ਮਰਜ਼ੀ ਲੰਘਾਂ, ਮੈਨੂੰ ਤੇਰੀ ਪਰਮਿਸ਼ਨ ਲੈਣ ਦੀ ਲੋੜ ਨਹੀਂ, ਠੀਕ ਹੈ ਨਾ? ਤੂੰ ਜਿਹੜਾ ਕੰਮ ਕਰਨਾ ਉਹ ਮੇਰੇ ਹਿਸਾਬ ਨਾਲ ਕਰਨਾ। ਤੈਨੂੰ ਲੱਗ ਗਿਆ ਪਤਾ ਇਸ ਗੱਲ ਦਾ?
ਜਿੰਨਾ ਇਹ ਤੁਹਾਡਾ ਘਰ ਹੈ ਨਾ, ਉਨੀ ਹੱਕਦਾਰ ਮੈਂ ਵੀ ਹਾਂ ਇਸ ਘਰ ਦੀ। ਮੈਂ ਤਾਂ ਸੋਚਿਆ ਸੀ ਇਸ ਘਰ ਤੇ ਮੈਂ ਰਾਜ ਕਰਾਂਗੀ, ਮਹਾਰਾਣੀ ਬਣ ਕੇ ਰਵਾਂਗੀ, ਪਰ ਮੈਨੂੰ ਕੀ ਪਤਾ ਸੀ ਵੀ ਆਹ ਕੰਮ ਧੰਦੇ ਲੱਗਣਾ ਪੈ ਜੂ ਮੈਨੂੰ।
ਕੀ ਕਿਹਾ? ਸੁਣਿਆ ਨਹੀਂ, ਦੁਬਾਰੇ ਕਹੀਂ ਮੈਨੂੰ।
ਮੈਂ ਤੁਹਾਨੂੰ ਐਂ ਕਿਹਾ ਵੀ ਮੈਂ ਤਾਂ ਸੋਚਿਆ ਸੀ ਵੀ ਇਸ ਘਰ ਤੇ ਮੈਂ ਰਾਜ ਕਰਾਂਗੀ, ਪਰ ਮੈਨੂੰ ਤਾਂ ਨੌਕਰਾਣੀ ਬਣਾਤਾ, ਮਹਾਰਾਣੀ ਸੀ ਮੈਂ।
ਹੂੰ ਅੱਛਾ, ਮਹਾਰਾਣੀ ਸੀ ਤੂੰ। ਗੱਲ ਸੁਣ ਲੈ ਮੇਰੀ, ਤੈਨੂੰ ਨਾ ਮੈਂ ਇਸ ਘਰ ਦੀ ਮਹਾਰਾਣੀ ਬਣਾ ਕੇ ਲੈ ਕੇ ਆਇਆ ਸੀ। ਜਦੋਂ ਤੂੰ ਇਸ ਘਰ ਦੇ ਵਿੱਚ ਆਈ ਸੀ ਨਾ, ਉਦੋਂ ਮਨਿੰਦਰ ਦੀ ਭੋਰਾ ਵੀ ਬੁੱਕਤ ਨਹੀਂ ਸੀ। ਮਨਿੰਦਰ ਦੀ ਬੁੱਕਤ ਜਿਹੜੀ ਹੈ ਨਾ, ਉਹ ਤੂੰ ਪੈਣ ਲਈ ਹੈ। ਕਿਉਂ? ਕਿਉਂਕਿ ਤੈਨੂੰ ਤਾਂ ਆਸ਼ਕੀਆਂ ਦਾ ਬੜਾ ਚਾਅ ਚੜਿਆ ਸੀ, ਆਸ਼ਕੀਆਂ ਕਰਨ ਲੱਗ ਗਈ ਸੀ ਨਾ ਉਦੋਂ ਤੂੰ।
ਜ਼ੁਬਾਨ ਸਾਂਭ ਕੇ ਗੱਲ ਕਰੋ। ਜਦੋਂ ਮੈਂ ਤੁਹਾਨੂੰ ਕਹਿਤਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਤੁਸੀਂ ਬਾਰ-ਬਾਰ ਮੈਨੂੰ ਮਿਹਣੇ ਕਾਹਤੋਂ ਮਾਰੀ ਜਾਂਦੇ ਹੋ?
ਸਾਰਾ ਹੀ ਪਤਾ ਮੈਨੂੰ, ਠੀਕ ਹੈ ਨਾ?
ਕੀ ਗੱਲ ਨਹੀਂ, ਕਿਉਂ ਮੇਰੇ ਪੁੱਤ ਨੂੰ ਐ ਘੇਰਾ ਪਾਇਆ ਤੈਂ?
ਉਹ ਮਾਤਾ, ਮੈਂ ਦੱਸਦਾ ਤੈਨੂੰ, ਇਹ ਕਹਿੰਦੀ ਮੈਂ ਇਸ ਘਰ ਦੇ ਵਿੱਚ ਰਾਜ ਕਰਨਾ ਸੀ, ਮੈਂ ਇੱਥੇ ਮਹਾਰਾਣੀ ਬਣ ਕੇ ਆਈ ਸੀਗੀ ਤੇ ਤੁਸੀਂ ਮੈਨੂੰ ਨੌਕਰਾਣੀ ਬਣਾਤਾ।
ਇਹ ਕਹਿੰਦੀ ਹੈ ਉਹ ਵੀ ਰਾਜ।
ਹਾਂ ਹਾਂ,
ਹੂੰ, ਮੇਰੇ ਤੇ ਮੇਰੇ ਪੁੱਤ ਦੇ ਹੁੰਦਿਆਂ ਤੂੰ ਰਾਜ ਕਰੇਂਗੀ ਇਸ ਘਰ 'ਚ?
ਆਪਣੀ ਔਕਾਤ ਦੇਖੀ ਹੈ? ਤੇਰੀ ਔਕਾਤ ਸਿਰਫ ਇੱਕ ਕੰਮ ਕਰਨ ਵਾਲੀ ਨੌਕਰਾਣੀ ਵਰਗੀ ਹੈ। ਤੇ ਆਪਦੇ ਕੰਮ 'ਚ ਧਿਆਨ ਰੱਖਿਆ ਕਰ।
ਜੇ ਤੁਹਾਡਾ ਪੁੱਤ ਹੈ ਨਾ, ਤੇ ਇਹ ਵੀ ਮੇਰਾ ਘਰ ਵਾਲਾ ਹੈ, ਠੀਕ ਹੈ? ਪੂਰਾ ਪੂਰਾ ਹੱਕ ਬਣਦਾ ਵੀ ਮੈਨੂੰ ਰੋਕ ਕੇ ਗੱਲ ਕਰ ਸਕਾਂ।
ਘਰ ਵਾਲਾ ਸੀ, ਘਰ ਵਾਲਾ ਸੀ, ਹੁਣ ਨਹੀਂ, ਹੁਣ ਸਿਰਫ ਮੇਰੀ ਘਰ ਵਾਲੀ ਮਨਿੰਦਰ ਹੈ। ਲੱਗੀ ਸਮਝ? ਕੌਣ? ਮਨਿੰਦਰ।
ਕਿਹੜੇ ਘਰ ਵਾਲੇ ਦੀਆਂ ਗੱਲਾਂ ਕਰਦੀ ਐ? ਜਦੋਂ ਘਰ ਵਾਲਾ ਬਣਾਉਣਾ ਚਾਹੀਦਾ ਸੀ ਨਾ, ਇਹ ਗੱਲਾਂ ਉਦੋਂ ਸੋਚਣੀਆਂ ਸੀ।
ਹੂੰ।
ਉਦੋਂ ਤਾਂ ਉਸ ਸਿਰੀ ਦੇ ਨਾਲ ਖੇ ਖਾਂਦੀ ਸੀ, ਉਦੋਂ ਤੈਨੂੰ ਘਰ ਵਾਲਾ ਯਾਦ ਨਹੀਂ ਆਇਆ?
ਬਸ ਕਰੋ ਮੰਮੀ, ਹੱਦ ਹੁੰਦੀ ਹੈ ਕਿਸੇ ਗੱਲ ਦੀ। ਜਦ ਮੈਂ ਕਹਿਤਾ ਵੀ ਮੇਰੇ ਨਾਲ ਉਹਦੀ ਕੋਈ ਗੱਲਬਾਤ ਨਹੀਂ ਸੀਗੀ, ਉਹ ਸਿਰਫ ਮੇਰਾ ਦੋਸਤ ਹੈ।
ਤੇਰੇ ਕਹਿਣ ਨਾਲ ਅਸੀਂ ਸੱਚ ਮੰਨ ਲਾਂਗੇ?
ਤੈਨੂੰ ਮੈਂ ਕਹੀ ਹੈ ਨਾ, ਸਾਰਾ ਕੁਝ ਹੀ ਪਤਾ।
ਤੇਰੇ ਕਹਿਣ ਦਾ ਕੀ ਹੈ?
ਤੂੰ ਤਾਂ ਬਥੇਰੀਆਂ ਸਫਾਈਆਂ ਦੇਂਗੀ, ਜਿਹੜੀ ਸਫਾਈ ਕਰਨੀ ਹੈ ਤਾਂ ਤੂੰ ਉਹ ਸਫਾਈ ਤਾਂ ਹੁੰਦੀ ਨਹੀਂ ਚੱਜ ਨਾਲ ਹੈ, ਸਿਰੀ ਤੇ ਪਰਦੇ ਪਾਉਣੀ ਹੈ।
ਨਹੀਂ ਸ਼ੌਕ ਹੈ ਫਿਰ ਆਪ ਕਰ ਲਓ ਸਫਾਈ।
ਯਾਰ ਮੈਂ ਤੈਨੂੰ ਕਹਤਾ ਨਾ, ਮੇਰੇ ਮੂੰਹ ਨਾ ਲੱਗਿਆ ਕਰ, ਠੀਕ ਹੈ? ਇਹ ਨਾ ਹੋਵੇ ਕਿ ਮੈਥੋਂ ਤੇਰੇ ਤੇ ਹੱਥ ਉੱਠ ਜੇ।
ਹਾਂ, ਇਹੀ ਕੁਛ ਆਉਂਦਾ ਤੁਹਾਨੂੰ, ਮਾਰ ਕਟਾਈ। ਪਹਿਲੇ ਮਨਿੰਦਰ ਤੇ ਕਰਦੇ ਸੀ, ਹੁਣ ਮੇਰੇ ਤੇ ਸ਼ੁਰੂ ਕਰ ਲਈ।
ਇਹ ਤਾਂ ਤੂੰ ਸ਼ੁਕਰ ਕਰ ਵੀ ਅਸੀਂ ਤੇਰੇ ਤੇ ਰਹਿਮ ਕੀਤਾ ਹੋਇਆ, ਨਹੀਂ ਜਿਹੇ ਜਿਹੇ ਤੇਰੇ ਲੱਛਣ ਸੀ ਨਾ, ਮੇਰੇ ਘਰ 'ਚ ਤਾਂ ਕੀ, ਤੇਰਾ ਮੈਂ ਇਸ ਪਿੰਡ ਤੇ ਵੀ ਪਰਛਾਵਾਂ ਨਾ ਪੈਣ ਦਿੰਦੀ। ਲੱਗੀ ਸਮਝ?
ਉਹੀ ਤਾਂ ਗੱਲ ਹੈ ਮਾਂ, ਤੜਕੇ ਤੜਕੇ ਮੱਥੇ ਲੱਗ ਜਾਂਦੀ ਆ, ਪਤਾ ਨਹੀਂ ਕਿਹੜੇ ਕੰਮ ਜਾਂਦਾ ਸੀ, ਹੁਣ ਕੰਮ ਬਣੂਗਾ ਕਿ ਨਹੀਂ ਬਣੂਗਾ।
ਆਹੋ, ਹੁਣ ਮੈਂ ਬਦਕਿਸਮਤੀ ਲੱਗਣ ਲੱਗ ਗਈ ਵੀ ਹਾਂ, ਜਦੋਂ ਤੁਸੀਂ ਮੇਰਾ ਮੂੰਹ ਦੇਖ ਕੇ ਜਾਓਗੇ ਤਾਂ ਕੰਮ ਬਣੂਗਾ ਨਹੀਂ ਤੁਹਾਡਾ।
ਹੋਰ ਹੁਣ ਉਹ ਮਾਂ ਇਹਨੂੰ ਸਮਝਾਣਾ ਕਿ ਮੇਰੇ ਮੱਥੇ ਨਾ ਲੱਗਿਆ ਕਰੇ।
ਮਨਿੰਦਰ ਚੰਗੀ ਹੈ।
ਕਿਉਂ ਆਪਦੀ ਕੁੱਤੇ ਪਕਾਈ ਮਾਰੀ ਹੈ? ਤੈਨੂੰ ਇੱਕ ਵਾਰੀ ਕਹੀ ਗੱਲ ਸਮਝ ਨਹੀਂ ਆਉਂਦੀ? ਕਿਉਂ ਬਹਿਸ ਕਰਦੀ ਹੁੰਨੀ ਐ? ਆਪਦੇ ਕੰਮਾਂ ਕੰਨੀ ਧਿਆਨ ਰੱਖਿਆ ਕਰ।
ਮੈਨੂੰ ਵੀ ਸ਼ੌਂਕ ਨਹੀਂ ਚੜਿਆ ਵੀ ਤੁਹਾਡੇ ਮਾਂ ਪੁੱਤਾਂ ਨਾਲ ਮੈਂ ਬਹਿਸ ਕਰਾਂ। ਮੈਨੂੰ ਵੀ ਬਥੇਰੇ ਕੰਮ ਨੇ, ਜਾ ਕੇ ਆਪਦਾ ਆਪਦਾ ਕੰਮ ਕਰ ਲਓ।
ਮਾਂ
ਤੇ ਫਿਰ ਬੋਲਦੀ ਕਿਉਂ ਐ? ਆਪਦੀ ਜ਼ੁਬਾਨ ਨੂੰ ਨਾ ਤਾਲਾ ਲਾ ਕੇ ਰੱਖਿਆ ਕਰ, ਤਾਲਾ।
ਮੇਰੀ ਗੱਲ ਸੁਣ,
ਇਹ ਨਾ ਹੋਵੇ ਕਿ ਮੈਂ ਤੇਰੀ ਆਹ ਜੀਭ ਹੀ ਖਿੱਚਦਾ।
ਆਈਂ ਲੋਟ ਆਊਗੀ ਅੱਜ ਨਾ ਇਹਨੂੰ, ਜੇ ਤੂੰ ਇੱਕ ਮਿੰਟ ਵੀ ਮੰਜੇ ਤੇ ਬੈਠਣ ਦੇਦਾ ਨਾ, ਤਾਂ ਫਿਰ ਦੇਖੀ ਕੀ ਬਣਦਾ ਇਹਦੇ ਨਾਲ।
ਕੋਈ ਨਾ, ਮੈਂ ਫਿਰ ਮੈਡਮ ਨੂੰ ਸ਼ਿਕਾਇਤ ਲਾਉਂਗੀ ਵੀ ਮੇਰੇ ਨਾਲ ਆਹ ਕੁਛ ਕਰਦੇ ਨੇ, ਜ਼ੁਲਮ ਕਰਦੇ ਨੇ।
ਕੁਛ ਮਰਜ਼ੀ ਕਰ ਲਈ, ਮੈਨੂੰ ਆ ਜਾਂਦੇ, ਮੈਂ ਅੱਧੇ ਘੰਟੇ 'ਚ ਹੀ ਆ ਗਿਆ, ਠੀਕ ਹੈ ਨਾ?
ਮੇਰੀ ਗੱਲ ਸੁਣ ਲੈ ਨੀ, ਹੱਬਾਲੀ ਨਾ ਕੈਂਚੀ ਵਾਂਗੂ ਨਾ ਲੁਤਰੋ ਚਲਾਇਆ ਕਰ, ਨਾਲੇ ਮੇਰੇ ਪੁੱਤ ਦੇ ਨੇੜੇ ਤੇੜੇ ਨਾ ਮੈਨੂੰ ਦਿਖਿਆ ਕਰ ਤੂੰ। ਮੈਨੂੰ ਸੱਚੀ ਤੇਰੀ ਸ਼ਕਲ ਨਾ ਬਹੁਤ ਭੈੜੀ ਲੱਗਦੀ ਹੈ। ਜੀ ਤਾਂ ਕਰਦਾ ਇਸ ਘਰ ਦੇ ਵਿੱਚ ਟੋਆ ਪੱਟ ਕੇ ਨਾ ਤੇਰੇ ਇੰਨੇ ਇੰਨੇ ਟੋਟੇ ਕਰਕੇ ਦੱਬ ਦਿਆਂ। ਲੱਗੀ ਸਮਝ?
ਮੰਮੀ।
ਹਾਂ ਪੁੱਤ।
ਉਹ ਮੇਰੇ ਡੈਡੀ ਦਾ ਫੋਨ ਆਈ ਜਾਂਦਾ ਸੀਗਾ, ਤੁਸੀਂ ਚੱਕਿਆ ਨਹੀਂ। ਹੁਣ ਉਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਤੇਰੀ ਮੰਮੀ ਨੂੰ ਕਹਿ ਮੇਰੇ ਨਾਲ ਕੋਈ ਗੱਲ ਕਰਨ।
ਮੇ- ਮੇਰੇ ਨਾਲ ਕੀ ਗੱਲ ਕਰਨੀ ਹੈ?
ਪਤਾ ਨਹੀਂ, ਕੋਈ ਸਲਾਹ ਕਰਨੀ ਸੀਗੀ ਤੁਹਾਡੇ ਨਾਲ।
ਕੋਈ ਨਾ, ਮੈਂ ਕਰ ਲੈਣੀ ਹੈ ਜਾ ਕੇ ਗੱਲ, ਤੂੰ ਇਹ ਤੋਂ ਕੰਮ ਕਰਾ।
ਮੰਮੀ ਜੀ, ਮੰਮੀ ਜੀ, ਇੰਨਾ ਘਬਰਾ ਕਾਹਤੋਂ ਗਏ ਜਦੋਂ ਉਹਨੇ ਆਪਦੇ ਡੈਡੀ ਦਾ ਨਾਂ ਲਿਆ?
ਤੈਨੂੰ ਮੈਂ ਕਿਹਾ ਨਾ, ਤੂੰ ਆਪਦੀ ਜ਼ਬਾਨ ਬੰਦ ਰੱਖਿਆ ਕਰ। ਤੇਰਾ ਮੇਰੀਆਂ ਗੱਲਾਂ ਨਾਲ ਕੀ ਮਤਲਬ? ਤੂੰ ਆਪਦੇ ਕੰਮ ਨਾਲ ਮਤਲਬ ਰੱਖਿਆ ਕਰ, ਲੱਗੀ ਸਮਝ?
ਮੰਮੀ, ਇੱਕ ਗੱਲ ਤਾਂ ਹੈ, ਜਦੋਂ ਮੇਰੇ ਡੈਡੀ ਦਾ ਫੋਨ ਆਉਂਦਾ ਤੁਹਾਨੂੰ ਹੋ ਕੀ ਜਾਂਦਾ? ਤੁਸੀਂ ਇੰਨਾ ਕਦੋਂ ਘਬਰਾ ਜਾਂਦੇ ਹੋ? ਇਹੋ ਜਿਹੀ
ਲੈ,
ਹਾਂ ਮਨਿੰਦਰ, ਮੈਂ ਵੀ ਦੇਖਿਆ ਇਹਨਾਂ ਨੂੰ ਦੰਦਲਾਂ ਪੈ ਜਾਂਦੀਆਂ ਨੇ।
ਕੀ ਗੱਲ ਆ?
ਮ- ਮੈਨੂੰ ਕੀ ਹੋਣਾ, ਮੈਂ ਕਰਦੀ ਤੇਰੇ ਡੈਡੀ ਨਾਲ ਗੱਲ, ਤੂੰ ਇਹ ਤੋਂ ਕੰਮ ਕਰਾ, ਲੱਗੀ ਸਮਝ?
ਹਾਂ, ਮੈਂ ਕੰਮ ਤਾਂ ਕਰਾ ਲੈਣੀ ਆ। ਆ ਲੈ ਜਾਓ ਫੋਨ, ਆ ਫੋਨ ਆਈ ਜਾਂਦੇ ਸੀਗੇ, ਕੋਈ ਬਾਹਲੀ ਜ਼ਰੂਰੀ ਗੱਲ ਕਰਨੀ ਆ।
ਹਾਂ, ਕਰਦੀ
ਮਾਰ ਕੇ ਲਾ ਦੇ ਝਾੜੂ।
ਆ ਫੜ ਝਾੜੂ, ਤੂੰ ਹੀ ਲਾ ਦੇ।
ਕਿਉਂ?
ਬਾਹਲਾ ਸ਼ੌਂਕ ਹੈ ਤੈਨੂੰ ਸਫਾਈ ਕਰਨ ਦਾ।
ਓਹੋ, ਮੈਨੂੰ ਕਦੋਂ ਸ਼ੌਂਕ ਆ? ਨਾਲ ਮੈਂ ਕਦੋਂ ਕਿਹਾ ਵੀ ਮੈਨੂੰ ਸ਼ੌਂਕ ਆ ਸਫਾਈ ਕਰਨ ਦਾ? ਤੂੰ ਕਰ। ਨਾਲ ਮੇਰੀ ਗੱਲ ਸੁਣੀ, ਆ ਸਮਾਰ ਕੇ ਦੇਖ ਤੇ ਰੇਤਾ ਕਿੰਨਾ ਜੰਮਿਆ ਪਿਆ।
ਮੈਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ?
ਸਹੀ ਕਰੰਟ ਮਾਰਦੀ ਆ ਤੂੰ।
ਬਕਵਾਸ ਕਰਨ ਨੂੰ ਪਹਿਲੇ ਨੰਬਰ ਤੇ। ਜਾ ਕੇ ਆਪਦਾ ਕੰਮ ਕਰ ਲੈ, ਮੇਰਾ ਦਿਮਾਗ ਨਾ ਖਰਾਬ ਕਰ।
ਮੇਰਾ ਤਾਂ ਜੀ ਨਹੀਂ ਕਰਦਾ ਕੋਈ ਕੰਮ ਕਰਨ ਨੂੰ, ਮੈਂ ਤਾਂ ਵਿਹਲੀ ਰਹੂੰਗੀ। ਨਾਲੇ ਰਸੋਈ 'ਚ ਕਿੰਨੇ ਭਾਂਡੇ ਪਏ ਆ ਧੋਣ ਵਾਲੇ, ਐਂ ਕਰ ਛੇਤੀ ਛੇਤੀ ਬੌਕਰ ਮਾਰ ਕੇ ਉੱਧਰ ਆ ਜਾ।
ਕਿਉਂ, ਤੇਰੇ ਕੀ ਹੱਥ ਟੁੱਟੇ ਨੇ? ਆਪਦਾ ਕੰਮ ਆਪ ਨਹੀਂ ਕਰ ਸਕਦੀ?
ਨਹੀਂ, ਤੂੰ ਹੈਗੀ ਤਾਂ ਹੈ ਨੌਕਰਾਣੀ ਇਸ ਘਰ ਦੀ। ਨਾਲੇ ਮੰਮੀ ਹੁਣ ਕਹਿ ਕੇ ਗਈ ਹੈ ਮੈਨੂੰ, ਕਹਿੰਦੀ ਸਾਰਾ ਕੰਮ ਇਹ ਤੋਂ ਕਰਾਈ।
ਜ਼ੁਬਾਨ ਸਾਂਭ ਕੇ ਗੱਲ ਕਰ, ਨੌਕਰਾਣੀ ਹੋਏਂਗੀ ਤੂੰ।
ਮੈਨੂੰ ਨਾ ਫੜਿਆ ਜੇ ਨਾ ਕਰ। ਅੱਛਾ ਨਾ ਮੇਰੇ ਔਕਾਤ ਤਾਂ ਵਧੀਆ, ਹੁਣ ਤੂੰ ਆਪਦੀ ਔਕਾਤ ਦੇਖ ਲੈ, ਮਾੜੀ ਨਿਗਾਹ ਮਾਰ ਲਾ ਆਪਦੇ ਵੱਲ, ਹੁਣ ਤੇਰੇ ਕੀ ਹਾਲਾਤ ਹੋਏ ਪਏ ਨੇ ਇਸ ਘਰ ਵਿੱਚ।
ਆਪਦੀ ਔਕਾਤ ਦੇਖੀ ਹੈ? ਗਰੀਬ।
ਜੇ ਮੇਰੇ ਨਾਲ ਜ਼ਿਆਦਾ ਜ਼ਬਾਨ ਚਲਾਏਂਗੀ ਨਾ ਤਾਂ ਸਰਦਾਰ ਜੀ ਨੂੰ ਦੱਸ ਦੂੰਗੀ, ਆ ਤੈਨੂੰ ਧੱਕੇ ਮਾਰ ਕੇ ਘਰੋਂ ਕੱਢ ਦੇਣਗੇ।
ਉਹ ਜਾ ਜਾ ਕੇ ਆ ਨਾ, ਗਿੱਦੜ ਧਮਕੀ ਕਿਸੇ ਹੋਰ ਨੂੰ ਦੇਈ, ਮੈਨੂੰ ਨਾ ਦੇਈ।
ਨਾ ਮੈਨੂੰ ਤਾਂ ਲੋੜ ਵੀ ਨਹੀਂ ਹੈਗੀ ਧਮਕੀਆਂ ਦੇਣ ਦੀ, ਉਸ ਕੰਮ ਨਿਬੇੜ ਲਾ, ਰਸੋਈ ਚ ਆ ਜੀ ਉਧਰ।
ਹਾਏ ਰੱਬਾ, ਕਿੱਥੇ ਫਸਾਤਾ ਮੈਨੂੰ। ਕੋਈ ਗੱਲ ਨਹੀਂ, ਇਹਨਾਂ ਨੂੰ ਦੱਸੂੰਗੀ ਵੀ ਬੁਲਬੁਲ ਚੀਜ਼ ਕੀ ਹੈ। ਨਾ ਮਨਿੰਦਰ ਨੂੰ ਦੱਸਿਆ ਨਾ, ਇਹ ਵੀ ਕੀ ਜਾਣੂਗੀ ਵੀ ਮੈਂ ਵੀ ਇਹਦੀ ਸੌਕਣ ਆ।
ਛਿੰਦਰਪਾਲ, ਲੈ ਮੂੰਹ ਮਿੱਠਾ ਕਰ।
ਹਾਂ। ਮੈਂ ਤਾਂ ਮਿੱਠਾ ਖਾਣਾ ਛੱਡਿਆ ਹੋਇਆ ਹੈ।
ਉਹ ਚੱਲ ਕੋਈ ਨਾ, ਅੱਜ ਦਾ ਦਿਨ ਤਾਂ ਖਾਈ ਲੈ,
ਭੂਆ, ਕਾਹ ਤੋਂ ਮੂੰਹ ਮਿੱਠਾ ਕਰਾਈ ਜਾਂਦੀ ਆ ਮੇਰੀ ਮਾਂ ਦਾ?
ਹਮ, ਵੈਸੇ ਬਰਫੀ ਬਹੁਤ ਸਵਾਦ ਹੈ।
ਹੈਂ,
ਖਾ ਲੈ ਫਿਰ।
ਲੈ ਫਿਰ ਭੂਆ, ਇੱਕ ਵਾਰ ਫਿਰ ਮੈਨੂੰ ਵੀ ਖਵਾ ਦੇ।
ਉਹ ਖੜ ਜਾ ਪੁੱਤ, ਪਹਿਲਾਂ ਤੇਰੀ ਮਾਂ ਨੂੰ ਤਾਂ ਮੂੰਹ ਮਿੱਠਾ ਕਰ ਲੈਣ ਦੇ। ਵੈਸੇ ਤੂੰ ਹੈ ਬੜੀ ਬੇਸ਼ਰਮ ਸਿੰਦਰੇ, ਖਾ ਕੇ ਬਰਫੀ ਇੱਕ ਵਾਰੀ ਇਹ ਵੀ ਨਹੀਂ ਪੁੱਛਿਆ ਵੀ ਮੂੰਹ ਮਿੱਠਾ ਕਿਹੜੀ ਖੁਸ਼ੀ 'ਚ ਕਰਵਾ ਰਹੀ ਹੈ।
ਤੁਹਾਡੇ ਕੋਲੇ ਕਿਹੜੀਆਂ ਖੁਸ਼ੀਆਂ ਹੋਣੀਆਂ?
ਹੂੰ, ਗੱਲਾਂ ਕਰਦੀ ਹੈ ਖੁਸ਼ੀਆਂ ਦੀ।
ਅੱਛਾ, ਇਹ ਸੋਚ ਕਿ ਸਾਰੀਆਂ ਖੁਸ਼ੀਆਂ ਹੁਣ ਮੇਰੇ ਕੋਲ ਹੀ ਨੇ, ਕਿਉਂਕਿ ਮੇਰੇ ਘਰੇ ਮੇਰੇ ਭਰਾ ਦਾ ਪੋਤਾ ਤੇ ਕਾਲੇ ਦਾ, ਮੇਰੇ ਭਤੀਜੇ ਦਾ ਪੁੱਤ ਇਸ ਦੁਨੀਆ ਤੇ ਆਉਣ ਵਾਲਾ ਹੈ।
ਫੇਰ ਕੀ ਕਰ ਲਓਗੇ ਤੁਸੀਂ? ਪਹਿਲਾਂ ਨਹੀਂ ਮੇਰਾ ਕੁਝ ਕਰ ਸਕੇ, ਹੁਣ ਉਹ ਪੂਰਾ ਪਰ ਚੀਚਲਾ ਮੇਰਾ ਕੁਝ ਵਿਗਾੜ ਦੂਗਾ।
ਭੂਆ ਚੱਲ ਮੇਰੀ ਗੱਲ ਸੁਣ, ਠੀਕ ਹੈ? ਇਹਨਾਂ ਦੇ ਜਵਾਕ ਹੋਣ ਵਾਲਾ ਹੈ, ਤੈਨੂੰ ਵਧਾਈਆਂ ਹੋਣ, ਇਹਨਾਂ ਨੂੰ ਵਧਾਈਆਂ ਹੋਣ। ਸਾਡਾ ਮੂੰਹ ਮਿੱਠਾ ਕਿਉਂ ਕਰਾਉਣ ਆਈ ਆ? ਜਦੋਂ ਅਸੀਂ ਇਹਨਾਂ ਨਾਲ ਵਰਤਦੇ ਨਹੀਂ, ਅਸੀਂ ਕੀ ਲੈਣਾ ਇਹਨਾਂ ਨਾਲ ਤੁਹਾਡੇ ਤੋਂ?
ਕੋਈ ਨਾ ਕੋਈ ਨਾ ਪੁੱਤ, ਹਾਲੇ ਤੈਨੂੰ ਨਾ ਅਸਲ ਗੱਲ ਦਾ ਨਹੀਂ ਪਤਾ ਵੀ ਗੱਲ ਕੀ ਹੈ, ਤੂੰ ਟੇਕ ਥੋੜਾ ਜਿਹਾ।
ਕੋਈ ਨਹੀਂ ਲਾਡੀ ਪੁੱਤ, ਇਹਨੂੰ ਕਰ ਲੈਣ ਦੇ ਚਾਅ ਲੜ ਪੂਰੇ, ਪਰ ਇਹ ਆਪਣਾ ਕੱਖ ਨਹੀਂ ਵਿਗਾੜ ਸਕਦੀ।
ਕੋਈ ਨਾ, ਮੈਂ ਤਾਂ ਨਹੀਂ ਵਿਗਾੜ ਸਕਦੀ ਕੱਖ, ਤੇ ਮੇਰੇ ਕੋਲ ਸਾਰੇ ਸਬੂਤ ਨੇ। ਪਹਿਲਾਂ ਨਾ ਬਰਫੀ ਖਾ ਕੇ ਮੂੰਹ ਪੂੰਝ ਲਈਦਾ।
ਭੂਆ ਕਿਹੜੇ ਸਬੂਤਾਂ ਦੀ ਗੱਲ ਕਰਦੀ ਆ ਤੂੰ? ਪਹੇਲੀਆਂ ਹੀ ਨਾ ਪਾ, ਸਿੱਧੀ ਗੱਲ ਕਰ। ਹੈ ਕੀ ਕਰਨ ਆਈ ਆ, ਗੱਲ ਖੋਲ ਇੱਥੇ।
ਖੋਲਦਾ ਛਿੰਦਰਪਾਲੇ?
ਹੂੰ, ਖੋਲਦਾ ਸਿੰਦਰਪਾਲੀ, ਤੇਰੇ ਕੋਲੇ ਇਹੋ ਜਿਹਾ ਤੈਨੂੰ ਕਿਹੜਾ ਖਜ਼ਾਨਾ ਲੱਭ ਗਿਆ?
ਖਜ਼ਾਨਾ ਕੋਈ ਨਾ ਵੀਰ ਜੀ।
ਕੌਣ ਆ ਭੂਆ? ਹੈ
ਹੱਜ ਨਾ ਰੱਜ ਕਿੱਕਰਾ, ਹੁਣ ਨਾ ਪਰਦੇ ਕੱਜ ਕਿੱਕਰਾ, ਹੁਣ ਨਾ ਪਰਦੇ ਕੱਜ। ਖੁੱਲ ਕੇ ਬੋਲ ਕਿੱਕਰਾ, ਖੁੱਲ ਕੇ ਬੋਲ। ਕੀ ਹੋ ਗਿਆ ਭੈਣ ਜੀ, ਰੰਗ ਹੀ ਉੱਡ ਗਿਆ ਤੁਹਾਡਾ।
ਨਹੀਂ ਨਹੀਂ, ਕੁ- ਕੁਛ ਕੁਛ ਨਹੀਂ ਹੋਇਆ।
ਚਲੋ ਵਧੀਆ ਗੱਲ ਹੈ, ਜੇ ਨਹੀਂ ਹੋਇਆ ਤਾਂ ਹੁਣ ਹੋ ਜਾਊਗਾ। ਹੈ ਹੋਰ ਪੁੱਤਰਾ, ਤੂੰ ਠੀਕ ਠਾਕ ਹੈ?
ਮੈਂ ਤਾਂ ਠੀਕ ਆ ਡੈਡੀ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਗੇੜਾ ਮਾਰਿਆ?
ਉਹ ਮੈਂ ਤਾਂ ਹੁਣ ਇੱਥੇ ਗੇੜਾ ਮਾਰਦਾ ਰਿਹਾ ਕਰਨਾ ਆ। ਤੇਰੀ ਮਾਤਾ ਜੀ ਨੂੰ ਵੱਧ ਪਤਾ ਹੈ, ਕਿਉਂਕਿ ਮੈਂ ਇਹਨਾਂ ਨੂੰ ਕਿਹਾ ਸੀ ਵੀ ਇੱਕ ਹਫ਼ਤੇ ਬਾਅਦ ਤਾਂ ਮੈਂ ਗੇੜਾ ਮਾਰ ਹੀ ਲਿਆ ਕਰੂੰ। ਕਿਉਂ ਭੈਣ ਜੀ, ਠੀਕ ਹੈ ਸੀ ਨਾ ਮੈਂ?
ਹਾਂ।
ਮੈਨੂੰ ਲੱਗਦਾ ਹੈ ਆ ਮਠਿਆਈ ਨੇ ਨਾ ਤੁਹਾਡੇ ਬੁੱਲ ਜੋੜਤੇ ਆ, ਜਿਹੜਾ ਮੂੰਹ ਦੇ ਵਿੱਚੋਂ ਕੋਈ ਗੱਲ ਬਾਹਰ ਹੀ ਨਹੀਂ ਆ ਰਹੀ।
ਨਹੀਂ ਨਹੀਂ, ਇਹੀ ਜੀ ਤਾਂ ਕੋਈ ਗੱਲ ਨਹੀਂ।
ਉਹ ਮਾਂ ਕੀ ਗੱਲ ਹੋ ਗਈ? ਗੱਲ ਕਰ ਤਾਂ ਸਹੀ, ਕਿਉਂ ਮਿਨ ਮਿਨ ਕਰੀ ਜਾਨੀ ਆ? ਕੀ ਕਰਨ ਆਇਆ ਇਹ ਇੱਥੇ?
ਟੇਕ ਤਾਂ ਸਹੀ।
ਕੋ- ਕੋ- ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ।
ਇਹ ਗੱਲ ਹੁਣ ਭਾਈ ਤੂੰ ਆਪ ਦੱਸੇਂਗੀ ਕਿ ਮੈਂ ਦੱਸਾਂ? ਨਹੀਂ ਫਿਰ ਮੈਂ ਤੇ ਰਾਣੋ ਭੈਣ ਨੇ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਲਿਆ ਹੀ ਦੇਣਾ।
ਸੋਚ।
ਬਾਪੂ ਜੀ, ਤੁਸੀਂ ਮੈਨੂੰ ਸਿੱਧੀ ਸਿੱਧੀ ਗੱਲ ਦੱਸੋ, ਹੈ ਕੀ ਗੱਲ ਹੈ? ਪਹੇਲੀਆਂ ਨਾ ਪਾਓ। ਪਹਿਲਾਂ ਭੂਆ ਪਹੇਲੀਆਂ ਪਾਈਗੀ, ਹੁਣ ਤੁਸੀਂ ਪਹੇਲੀਆਂ ਪਾਈ ਜਾਂਦੇ ਹੋ।
ਉਹ ਕਾਕਾ ਜੀ, ਐਡੀ ਕਾਹਦੀ ਕਾਹਲੀ ਹੈ? ਲੈ ਆਪਾਂ ਕਿਤੇ ਜਾਣਾ ਭਲਾ ਦੀ, ਕਿਉਂ ਭੈਣੇ? ਹੈ, ਨਾਲੇ ਸੁੱਖ ਨਾਲ ਅੱਜ ਤਾਂ ਚੰਗਾ ਦਿਨ ਆ, ਕੋਈ ਦੋ ਚਾਰ ਘੜੀ ਸਾਨੂੰ ਬੈਠਣ ਤਾਂ ਦੇ।
ਹਾਂਜੀ ਵੀਰ ਜੀ।
ਹੈ ਆ ਸਾਡੀ ਭੈਣ ਜੀ ਨਾਲ ਸਾਨੂੰ ਗੱਲਾਂ ਬਾਤਾਂ ਕਰਨ ਦੇ। ਉਹ ਕੁੜੀਏ ਚਾਹ ਪਾਣੀ ਧਰੋ ਭਾਈ ਓਏ।
ਜਾ ਬੁਲਬੁਲ, ਚਾਹ ਬਣਾ ਜਾ।
ਚਾਹ ਬਣਾ ਦੇ ਪੁੱਤ, ਚਾਹ ਬਣਾ ਦੇ।
ਹਾਂ ਚਾਹ ਬਣਾ ਦੇ,
ਚਾਹ ਨਾਲ ਮਠਿਆਈ ਅਸੀਂ ਆਪਦੀ ਵਰਤੀ।
ਆਪ ਖਵਾਵਾਂਗੇ। ਆ ਬਾਕੀ ਗੱਲਾਂ ਚਲੋ ਛੱਡੋ, ਹੁੰਦੀਆਂ ਰਹਿਣਗੀਆਂ। ਆ ਜਿਹੜੇ ਕੰਮ ਲਈ ਮੈਨੂੰ ਭੈਣ ਨੇ ਸੱਦਿਆ ਸੀ, ਮੈਨੂੰ ਲੱਗਦਾ ਲੱਗਦੇ ਹੱਥ ਬਿਨਾਂ ਮਹੂਰਤ ਲੰਘਿਆ ਆਪਾਂ ਨੂੰ ਉਹ ਕਰ ਲੈਣਾ ਚਾਹੀਦਾ
ਕਿਹੜਾ
ਹਾਂਜੀ ਵੀਰ ਜੀ, ਜ਼ਰੂਰ।
ਹੈ ਨਾ।
ਕਿ- ਕਿਹੜਾ ਕੰਮ?
ਇਹ ਫਿਰ ਇਹ ਜਿਹੜਾ ਮੈਂ ਇੰਨੇ ਚਿਰ ਤੋਂ ਕਾਗਜ਼ ਘਰੇ ਸੰਭਾਲਿਆ ਹੋਇਆ ਸੀ, ਮੈਨੂੰ ਐਂ ਲੱਗਦਾ ਸੀ ਵੀ ਕਿਤੇ ਨਾ ਚੂਹੇ ਨਾ ਚੁਕਰ ਜਾਣ, ਤੇ ਮੈਨੂੰ ਇਸ ਕਰਕੇ ਮੈਂ ਕਿਹਾ ਵੀ ਮੈਂ ਆਪਦੇ ਘਰੇ ਕਾਸ ਤੋਂ ਰੱਖਾਂ, ਤੇ ਮੈਨੂੰ ਐਂ ਲੱਗਦਾ ਵੀ ਇਸ ਕਾਗਜ਼ ਨੂੰ ਆਪਦੀ ਸਹੀ ਥਾਂ ਤੇ ਪਹੁੰਚ ਜਾਣਾ ਚਾਹੀਦਾ।
ਡੈਡੀ ਜੀ, ਕਿਹੜੀ ਸਹੀ ਥਾਂ? ਕੀ ਹੈ ਇਸ ਕਾਗਜ਼ ਦੇ ਵਿੱਚ? ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਕੁਛ ਕੁਛ ਨਹੀਂ ਪੁੱਤ।
ਉਹ ਠੰਡ ਰੱਖ ਪੁੱਤਰਾ, ਠੰਡ ਰੱਖ। ਇਹ ਤੂੰ ਮੈਨੂੰ ਕਿਉਂ ਪੁੱਛਦਾ? ਇਹ ਗੱਲ ਤਾਂ ਤੈਨੂੰ ਤੇਰੀ ਮਾਂ ਆਪ ਦੱਸੂਗੀ। ਕਿਉਂ ਭੈਣ ਜੀ?
ਮਾਂ, ਦੱਸ ਕੀ ਹੈ ਇਸ ਕਾਗਜ਼ ਦੇ ਵਿੱਚ ਤੇ ਕਿਉਂ ਇਹਨਾਂ ਤੋਂ ਡਰੀ ਜਾਂਦੀ ਹੈ? ਹੈ ਸਿੱਧੀ ਗੱਲ ਕਰ ਕਿ ਮੈਂ ਪੜ੍ਹ ਕੇ ਦੇਖਾਂ ਕਾਗਜ਼?
ਨਹੀਂ ਨਹੀਂ ਪੁੱਤ, ਕੋ, ਕੋਈ ਗੱਲ ਨਹੀਂ। ਤੈਂ ਤੈਂ ਕੀ ਲੈਣਾ ਕਾਗਜ਼ ਤੋਂ? ਨਹੀਂ ਨਹੀਂ, ਕੁਛ ਨਹੀਂ ਹੈਗਾ ਇਹਦੇ ਚ।
ਤੁਸੀਂ ਤਾਂ ਭੈਣ ਜੀ ਮੈਨੂੰ ਐ ਲੱਗਦਾ ਜਿਵੇਂ ਡਰ ਗਏ ਹੋ ਸਾਡੀਆਂ ਗੱਲਾਂ ਤੋਂ। ਹੈ ਹਜੇ ਤਾਂ ਇੰਨਾ ਸਿਆਲ ਵੀ ਨਹੀਂ ਆਇਆ, ਤੁਸੀਂ ਤਾਂ ਕੰਬਣ ਲੱਗ ਗਏ ਹੋ। ਚੱਲ ਕੋਈ ਗੱਲ ਨਹੀਂ, ਫਿਰ ਕੀ ਗੱਲ ਹੈ, ਤੁਸੀਂ ਔਖੇ ਨਾ ਹੋਵੋ ਤੇ ਮੈਂ ਆਪ ਪੜ੍ਹ ਕੇ ਸੁਣਾ ਦਿੰਦਾ। ਵੈਸੇ ਕਾਕਾ ਜੀ, ਮੇਰੇ ਪੜ੍ਹਨ ਨਾਲੋਂ ਜੇ ਤੁਸੀਂ ਆਪ ਪੜ੍ਹੋ ਨਾ, ਫਿਰ ਤੁਹਾਨੂੰ ਜ਼ਿਆਦਾ ਵਧੀਆ ਲੱਗੂ।
ਨਹੀਂ
ਲਿਆਓ ਡੈਡੀ ਜੀ, ਕੀ ਹੈ ਇਹਦੇ ਚ? ਹੈ ਮੈਂ ਵੀ ਦੇਖਾਂ, ਐਵੇਂ ਹੀ ਮਾਤਾ ਡਰੀ ਜਾਂਦੀ ਹੈ। ਲੈ ਇੱਕ ਕਾਗਜ਼ ਹੀ ਹੈ।
ਪੁੱਤ, ਤੈਂ ਕੀ ਲੈਣਾ ਵੜ ਕੇ?
ਹਾਂ ਆ ਵੇਖੋ,
ਲਾਡੀ।
ਕੋਈ ਨਾ, ਠੰਡ ਰੱਖ।
ਇਹ ਹੁਣ ਭਾਈ ਦੋ ਮਿੰਟ ਚੁੱਪ ਰਹੋ, ਹੁਣ ਕਾਕਾ ਜੀ ਨੂੰ ਸਾਰੀ ਕਹਾਣੀ ਪੜ੍ਹਨ।
ਬਾਪੂ,
ਹਾਂ ਬਾਪੂ, ਤੇਰੇ ਬਾਪੂ ਦੀ ਪਹਿਲੀ ਪਤਨੀ ਦਾ ਸੱਚ ਤੇ ਤੇਰੇ ਬਾਪੂ ਦੀ ਲਿਆਂਦੀ ਹੋਈ ਦੂਜੀ ਪਤਨੀ ਦਾ ਸੱਚ।
ਮਾਂ,
ਤੇਰੀ
ਇਹਦਾ ਮਤਲਬ ਇਹ ਲੋਕ ਜੋ ਕੁਝ ਮੈਨੂੰ ਕਹਿੰਦੇ ਸੀ ਇਹ ਸਾਰਾ ਕੁਝ ਸੱਚ ਸੀ? ਹੈ?
ਨਹੀਂ ਨਹੀਂ ਲਾਡੀ ਪੁੱਤ, ਮੇਰਾ ਯਕੀਨ ਕਰ, ਇਹ ਸਾਰਾ ਕੁਝ ਝੂਠ ਬੋਲ ਰਹੇ ਨੇ ਤੇ ਕਾ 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 ਕਾ- ਕਾਗਜ਼ ਝੂਠੇ ਨੇ।
ਆ ਮੈਨੂੰ ਪਤਾ। ਹਾਂ ਕਾਕਾ ਝੂਠੇ ਨੇ, ਸਾਨੂੰ ਪਤਾ ਸੀ ਇਸ ਗੱਲ ਦਾ। ਤੁਹਾਨੂੰ ਪਤਾ ਭੈਣ ਜੀ, ਸਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਸੀ ਵੀ ਇਹ ਕਾਗਜ਼ਾਂ ਨੂੰ ਤੂੰ ਝੂਠਾ ਪਾਉਣ ਲੱਗੀ ਮਿੰਟ ਮਾਰੇਂਗੀ। ਜਦੋਂ ਮੈਨੂੰ ਬੇਕਸੂਰ ਨੂੰ ਛੇ ਮਹੀਨੇ ਜੇਲ੍ਹ 'ਚ ਡੱਕ ਸਕਦੀ ਹੈ, ਉਹ ਔਰਤ ਕੁਝ ਵੀ ਕਰ ਸਕਦੀ ਹੈ। ਮੈਂ ਸਹੀ ਕਿਹਾ ਨਾ ਭੈਣ ਜੀ? ਇਸ ਕਰਕੇ ਆ ਤੁਹਾਨੂੰ ਯਾਦ ਕਰਾਉਣ ਵਾਸਤੇ ਇੱਕ ਯਾਦਦਾਸ਼ਤ ਵਾਲੀ ਨਾ ਮੈਂ ਹਾਂ ਇੱਕ ਚੀਜ਼ ਲੈ ਕੇ ਆਇਆ। ਆ ਜੇ ਗੁੱਸਾ ਨਾ ਕਰੋ ਤਾਂ ਤੁਹਾਡੇ ਸਾਹਮਣੇ ਪੇਸ਼ ਕਰਾਂ।
ਹਾਂ ਹਾਂ ਡੈਡੀ ਜੀ, ਕਰੋ, ਅਹ, ਪੇਸ਼ ਕਰੋ। ਕੀ ਚੀਜ਼ ਹੈ?
ਤੈਂ ਕੀ ਲੈਣਾ।
ਮਾਤਾ, ਚੁੱਪ ਕਰ ਜਾ ਤੂੰ, ਠੀਕ ਹੈ ਨਾ?
ਲਓ,
ਮੈਨੂੰ ਬੁਲਾਣ।
ਲਾਡੀ, ਤੂੰ ਮੇਰਾ ਯਕੀਨ ਕਰ ਪੁੱਤ।
ਉਹ ਛੱਡੋ ਹੁਣ ਬੀਬਾ ਜੀ, ਛੱਡੋ, ਜਿਹੜਾ ਕੁਝ ਹੋ ਗਿਆ। ਹੁਣ ਆਇਆ ਨਾ, ਪੁੱਤਰ ਨੂੰ ਵੀ ਪਤਾ ਹੋਣਾ ਚਾਹੀਦਾ। ਲਓ ਭਾਈ, ਇਹ ਨੇ ਤੁਹਾਡੇ ਮਾਤਾ ਜੀ ਤੇ ਇਹ ਨੇ ਤੁਹਾਡੇ ਆ, ਮੈਨੂੰ ਮਾਫ ਕਰੀ, ਤੁਹਾਡੇ ਵੀ ਮਤਲਬ ਇਹਨਾਂ ਦੇ ਪਹਿਲੇ ਘਰ ਵਾਲੇ। ਕੋਈ ਨਹੀਂ, ਕੋਈ ਨਹੀਂ ਕਾਕਾ ਜੀ, ਮੈਨੂੰ ਪਤਾ ਘਬਰਾਹਟ ਹੋ ਜਾਂਦੀ ਹੈ। ਠੀਕ ਹੈ, ਇਹ ਆ ਲਓ, ਆ ਲਓ ਤੁਹਾਡੇ ਮਾਤਾ ਜੀ ਤੇ ਆਹ ਨੇ ਤੁਹਾਡੇ ਪਿਤਾ। ਆ ਫਿਰ ਫਿਰ ਮੇਰੇ ਤੋਂ ਗਲਤੀ ਹੋ ਗਈ।
ਲਾਡੀ,
ਆ, ਇੱਕ ਮਿੰਟ, ਮੈਨੂੰ ਪੂਰੀ ਗੱਲ ਤਾਂ ਦੱਸ ਲੈਣ ਦਿਓ। ਇਹ ਤੁਹਾਡੇ ਮਾਤਾ ਜੀ ਤੇ ਇਹ ਤੁਹਾਡੇ ਆ ਇਹਨਾਂ ਦੇ ਦੂਸਰੇ ਪਤੀ ਜੀ, ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਕਾਕਾ ਜੀ ਆਹ ਕਾਗਜ਼ ਜਿਹੜਾ ਤੁਹਾਨੂੰ ਪੜ੍ਹ ਕੇ ਸੁਣਾਇਆ, ਤੀਸਰੇ ਪਤੀ ਹਨ ਤੁਹਾਡੇ ਪਿਤਾ ਜੀ। ਠੀਕ ਹੈ ਜੀ। ਇਹਨਾਂ ਸਾਰਿਆਂ ਨੂੰ ਇਹਨੇ ਚੱਕਰ ਦੇ ਕੇ, ਇਹਨਾਂ ਤੋਂ ਜੋ ਕੁਛ ਹਥਿਆਉਣਾ ਸੀ ਉਹ ਹਥਿਆ ਕੇ, ਇਹਨਾਂ ਨੂੰ ਮਰਵਾ ਕੇ ਤੇ ਉਸ ਤੋਂ ਬਾਅਦ ਬੀਬਾ ਜੀ ਪਹੁੰਚ ਗਏ ਨੇ ਸਾਡੇ ਭਰਾ ਜੀ ਦੇ ਘਰ। ਕਿਉਂ ਭੈਣ ਜੀ, ਮੈਂ ਠੀਕ ਹਾਂ?
ਨ- ਨਹੀਂ ਨਹੀਂ, ਸਾਰਾ ਕੁਝ ਝੂਠ ਹੈ।
ਮਾਤਾ, ਮੈਨੂੰ ਦੱਸ ਆ ਫੋਟੋਆਂ, ਫੋਟੋਆਂ ਦੱਸ।
ਲਾਡੀ, ਤੂੰ ਮੇਰਾ ਸੱਚ ਮੰਨ ਪੁੱਤ।
ਆ ਤੂੰ ਹੀ ਹੈ ਨਾ?
ਨਹੀਂ।
ਹੈ, ਆ ਤੂੰ ਹੀ ਹੈ ਨਾ? ਆ ਤੂੰ ਹੀ ਹੈ ਨਾ? ਆ ਕੌਣ ਹੈ? ਆ ਬੰਦਾ ਕੌਣ ਹੈ? ਮੈਂ ਤੈਨੂੰ ਪੁੱਛਦਾ, ਤੂੰ ਮੈਨੂੰ ਦੱਸ।
ਲਾਡੀ, ਕੁਛ ਨਹੀਂ, ਮੈਂ ਨਹੀਂ ਜਾਣਦੀ ਇਹਨਾਂ ਨੂੰ ਕੌਣ ਹੈ। ਤੂੰ ਮੇਰਾ ਸੱਚ ਮੰਨ ਪੁੱਤ।
ਕਾਕਾ ਜੀ, ਕਾਕਾ ਜੀ, ਮੇਰੀ ਗੱਲ ਸੁਣੋ, ਗੁੱਸਾ ਨਾ ਕਰੋ। ਆ, ਭੈਣ ਜੀ ਤੁਸੀਂ ਇੱਧਰ ਆਓ। ਆ ਭੈਣ ਤੂੰ ਇੱਧਰ ਆਣਾ ਮਾੜਾ ਜਿਹਾ ਸਮਝਾਓ ਇਹਨੂੰ। ਇਹ ਇਹ ਇੱਥੇ ਬਿਠਾਓ, ਇਹ ਇੱਥੇ ਬੈਠ ਬੀਬਾ। ਆ ਹੁਣ ਪੁੱਛੋ, ਆ ਹੁਣ ਪੁੱਛੋ।
ਦੱਸ।
ਅੱਲਾ ਆ ਕਾਕਾ ਜੀ, ਹੁਣ ਗੱਲ ਕਰੋ।
ਆਵੇ ਮੂੰਹ ਨਾਲ ਹੀ।
ਮਾਤਾ, ਮੈਨੂੰ ਸਿੱਧੇ ਮੂੰਹ ਦੱਸ ਦੇ, ਇਹ ਕੀ ਕੀਤਾ ਤੂੰ ਹੈ? ਆ ਘਰ ਨੂੰ ਹਥਿਆਉਣ ਵਾਸਤੇ ਇੰਨੇ ਬੰਦਿਆਂ ਦਾ ਕਤਲ ਕੀਤਾ ਤੂੰ ਹੈ?
ਲਾਡੀ, ਮੈਂ
ਹਾਂ ਹਾਂ ਹਾਂ, ਕੀ ਕਹਿ ਰਹੇ ਸੀ?
ਕੋ- ਕੋ- ਕੁਛ ਨਹੀਂ ਕੀਤਾ ਪੁੱਤ।
ਮਾਤਾ, ਸਿੱਧੇ ਮੂੰਹ ਮੈਨੂੰ ਦੱਸ ਦੇ, ਠੀਕ ਹੈ ਨਾ? ਇਹ ਨਾ ਹੋਵੇ ਕਿ ਮੈਂ ਭੁੱਲ ਜਾ ਕਿ ਤੂੰ ਮੇਰੀ ਮਾਂ, ਠੀਕ ਹੈ ਨਾ?
ਮਾਂ, ਹੁਣ ਤਾਂ ਸ਼ਰਮ ਕਰ ਲਾ, ਹੁਣ ਤਾਂ ਸਾਨੂੰ ਸਾਰਾ ਕੁਝ ਹੀ ਪਤਾ ਲੱਗ ਗਿਆ।
ਹੋ ਪੁੱਤ, ਤੁਸੀਂ ਕਿਹੜੀਆਂ ਸ਼ਰਮਾਂ ਦੀ ਗੱਲ ਕਰਦੇ ਆ? ਜਿਹੜੀ ਤੀਵੀਂ ਨੂੰ ਆਪਦੇ ਪਰਿਵਾਰ ਦਾ ਨਹੀਂ ਕੁਝ ਹੋਇਆ ਤਾਂ ਉਹਨੂੰ ਪਹਿਲੇ ਦੂਜੇ ਘਰ ਵਾਲਿਆਂ ਦਾ ਨਹੀਂ ਕੁਝ ਹੋਇਆ, ਤਾਂ ਤੈਨੂੰ ਤੁਹਾਨੂੰ ਕੀ ਦਵਾਲ ਹੈ? ਤੁਹਾਡੀ ਕਾਹਦੀ ਸ਼ਰਮ ਕਰਨੀ ਹੈ?
ਡੈਡੀ ਜੀ,
ਇੱਕ ਗੱਲ ਹੋਰ ਸੱਚ ਆ ਕਾਕਾ ਜੀ, ਇੱਕ ਗੱਲ ਮੈਂ ਦੱਸਣੀ ਭੁੱਲ ਗਿਆ। ਕਾਲੇ ਦੇ ਮਾਤਾ ਜੀ ਮਰਦੇ ਨਹੀਂ ਸੀ, ਉਹਨੂੰ ਮਾਰਿਆ ਵੀ ਤੁਹਾਡੀ ਇਸ ਮਾਤਾ ਜੀ ਨੇ ਆਪਦੇ ਹੱਥੀਂ ਖੀਰ ਬਣਾ ਕੇ ਤੇ ਉਹਦੇ ਵਿੱਚ ਕੰਚ ਪੀਸ ਕੇ ਉਹਨੂੰ ਪਿਆਇਆ ਗਿਆ। ਠੀਕ ਹੈ, ਹਜੇ ਤਾਂ ਹੋਰ ਬਹੁਤ ਗੱਲਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਆਉਣੀਆਂ ਨੇ। ਮੈਂ ਕਹਿੰਦਾ ਚਲੋ ਇੱਕੋ ਦਮ ਸਾਰਾ ਕੁਝ, ਔਰ ਇਹ ਗੱਲ ਦੂਰ ਨਹੀਂ ਕਾਕਾ ਜੀ, ਜਿੱਦੇ ਇਹ ਮਾਂ ਕਮਾ ਬਣਨ ਲੱਗੀ ਚਿਰ ਨਹੀਂ ਲਾਊਗੀ ਤੇ ਤੁਹਾਨੂੰ ਵੀ ਕਿਤੇ ਨਾ ਕਿਤੇ ਖੀਰ ਦੇ ਵਿੱਚ ਆ ਆਪਣਾ ਕੀ ਲੈਂਦੇ ਕੰਚ ਪੀਸ ਕੇ ਪਿਆ ਕੇ ਤੇ ਮੁੜ ਕੇ ਭਾਈ ਤੁਸੀਂ ਵੀ ਕੀ ਕਹਿ ਸਕਦੇ ਆ? ਕਿਉਂ ਭੈਣ ਜੀ?
ਮਾਤਾ, ਮੇਰੀ ਗੱਲ ਸੁਣ ਲੈ, ਠੀਕ ਹੈ ਨਾ? ਮੈਨੂੰ ਸਿੱਧੀ ਸਿੱਧੀ ਦੱਸ ਦੇ ਵੀ ਇਹ ਗੱਲਾਂ ਸਾਰੀਆਂ ਸੱਚੀਆਂ ਨੇ? ਤੂੰ ਤਾਂ ਕਹਿੰਦੀ ਸੀ ਵੀ ਕਾਲਾ ਕਾਲੇ ਦੀ ਮਾਂ ਨੂੰ ਮੈਂ ਧੱਕਾ ਦਿੱਤਾ ਸੀਗਾ ਖੂਹ ਦੇ ਵਿੱਚ, ਕਿਉਂ ਮੇਰੀ ਮਾਂ ਨੂੰ ਮਾਰਨ ਲੱਗੀ ਸੀ, ਜਾਣੀ ਕਿ ਤੈਨੂੰ ਮਾਰਨ ਲੱਗੀ ਸੀ, ਦੱਸ।
ਹਾਂ ਹਾਂ ਪੁੱਤ, ਇਹੀ ਸੱਚ ਹੈ ਲਾਡੀ, ਇਹੀ ਸੱਚ ਹੈ।
ਤੇ ਜਿਹੜਾ ਇਹ ਕਹੀ ਜਾਂਦੇ ਨੇ ਆਹ ਫੋਟੋਆਂ, ਆਹ ਕਾਗਜ਼, ਇਹ ਸਾਰਾ ਕੁਝ ਝੂਠ ਬੋਲਦਾ ਹੈ?
ਮੈਂ ਤੇਰੀ ਮਾਂ ਹੈ, ਮੈਂ ਝੂਠ ਨਹੀਂ ਬੋਲਦੀ।
ਮੈਂ ਝੂਠ ਬੋਲਦਾ?
ਇਹਨਾਂ ਨੇ ਸਾਰੇ ਝੂਠੇ ਬਣਾਏ ਨੇ ਲਾਡੀ।
ਭੈਣ ਤਾਂ ਝੂਠ ਤਾਂ ਨਹੀਂ ਬੋਲਦੀ।
ਮੇਰੀ ਗੱਲ ਸੁਣਨੀ, ਮੇਰੀ ਭਰਜਾਈ ਅਹੀ ਜੀ ਸੀ ਕਿ ਉਹ ਤੈਨੂੰ ਤੈਨੂੰ ਮਾਰਦੀ ਆ ਉਹ?
ਮਾਂ
ਵੀ ਉਹਨੇ ਤਾਂ ਕਦੇ ਕੁੱਤੇ ਦੇ ਸੋਟੀ ਨਹੀਂ ਮਾਰੀ ਸੀ।
ਲਾਹਨਤ ਹੈ ਇਹ ਜੀ ਮਾਂ ਦੇ। ਮੈਂ ਤਾਂ ਅੱਜ ਪਛਤਾ ਰਿਹਾ ਕਿ ਮੈਂ ਤੇਰੀ ਕੁੱਖੋਂ ਜਨਮ ਲਿਆ। ਤੂੰ ਐਂ ਕਰ,
ਹੁਣ ਮੇਰੀ ਗੱਲ ਸੁਣ ਇੱਕ ਮਿੰਟ, ਇੱਕ ਮਿੰਟ ਕਾਕਾ ਜੀ, ਮੈਨੂੰ ਇੱਕ ਗੱਲ ਹੋਰ ਕਰ ਲੈਣ ਦਿਓ।
ਲਾਡੀ
ਆ ਬੇਟਾ ਜੀ, ਤੁਸੀਂ ਵੀ ਇੱਧਰ ਆ ਜਾਓ ਤੇ ਕਾਕਾ ਜੀ, ਤੁਸੀਂ ਵੀ ਇੱਧਰ ਆ ਜਾਓ। ਭੈਣ ਜੀ, ਮੇਰੀ ਗੱਲ ਸੁਣੋ, ਹੁਣ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਇਹਦਾ ਸਮਾਂ ਆ ਗਿਆ ਇਹ ਰਾਜਗੱਦੀ ਛੱਡਣ ਦਾ, ਠੀਕ ਹੈ?
ਛੱਡਣ ਦਾ।
ਹੁਣ ਇਹਨੂੰ ਤੁਸੀਂ ਆਪਦੇ ਹੱਥੀਂ ਠਾਓ ਤਾਂ ਜ਼ਿਆਦਾ ਵਧੀਆ, ਤੇ ਦੂਜਾ ਇਹਦਾ ਪੁੱਤਰ।
ਵੀਰ ਜੀ, ਇਹਦਾ ਪੁੱਤਰ ਆਪ ਹੀ ਸਮਝੇ, ਇਹੀ ਠਾਊ ਇਹਨੂੰ ਰਾਜ ਗੱਦੀ ਤੋਂ।
ਮੇਰੇ ਇਹਦੇ ਵਰਗੀ ਚੰਗੀ ਗੱਲ ਕੀ ਹੋਣੀ ਹੈ?
ਉੱਠ ਮਾਂ, ਉੱਠ, ਤੂੰ ਉੱਠ, ਮੈਂ ਤੈਨੂੰ ਕਹਿਣਾ ਤੂੰ ਉੱਠ, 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 ਨਹੀਂ ਲੱਗਦੀ ਤੂੰ ਇਸ ਘਰ ਦੀ, ਉੱਠ।
ਲਾਡੀ ਨਹੀਂ, ਲਾਡੀ
ਪਤਾ ਨਹੀਂ ਤੂੰ ਕਿੰਨੇ ਬੰਦੇ ਮੈਂ- ਮੈਂ
ਇਹਨੂੰ ਵੀ ਪਤਾ ਲੱਗੇ ਨਾ।
ਆਪਾਂ ਦੋਨੇ ਇਸ ਘਰ ਦੇ ਮਾਲਕ ਆ। ਆਪਣਾ ਆਪਣਾ ਘਰ ਹੈ ਲਾਡੀ।
ਮਾਲਕ ਤੂੰ ਸੀ ਜਦੋਂ ਤੱਕ ਮੈਨੂੰ ਕੁਝ ਪਤਾ ਨਹੀਂ ਸੀ, ਹੁਣ ਇਹ ਮਾਲਕੀ ਤੇਰੀ ਨਹੀਂ ਰਹੀ। ਚੱਲ ਨਿਕਲ ਮੇਰੇ ਘਰੋਂ ਬਾਹਰ।
ਲਾਡੀ, ਤੂੰ ਇਹਨਾਂ ਦੇ ਗੱਲਾਂ 'ਚ ਨਾ ਲਾਡੀ, ਲਾਡੀ, ਮੇਰੀ ਗੱਲ ਦਾ ਸੱਚ ਮੰਨ ਲਾਡੀ, ਲਾਡੀ।
ਹਾਂ।
ਲਾਡੀ, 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 ਮੈਂ ਇੱਕ ਗੱਲ ਸੁਣ ਪੁੱਤ।
ਤੁਸੀਂ ਟੈਨਸ਼ਨ ਨਾ ਲਓ ਜੀ, ਹੁਣ ਆਪਾਂ ਸਾਰਾ ਕੁਝ ਠੀਕ ਕਰ ਲਾਂਗੇ। ਅਸੀਂ ਤੁਹਾਡੇ ਨਾਲ ਆ ਸਾਰੇ ਜਾਣੇ।
ਤੂੰ ਬੇਫਿਕਰ ਰਹਿ ਪੁੱਤ, ਆਪਾਂ ਤੁਹਾਡੇ ਨਾਲ ਹੈ, ਠੀਕ ਹੈ ਨਾ? ਕੋਈ ਗੱਲ ਨੀ। ਜਿਹੜਾ ਬੰਦਾ ਮਾੜਾ ਹੁੰਦਾ ਉਹਨੂੰ ਮਾੜੇ ਦੀ ਸਜ਼ਾ ਮਿਲ ਕੇ ਰਹਿੰਦੀ ਹੈ, ਠੀਕ ਹੈ?
ਰੱਬ ਦੇ ਘਰੇ ਅਨੇਰ ਨਹੀਂ ਹੁੰਦਾ ਪੁੱਤ, ਦੇਰ ਜ਼ਰੂਰ ਹੁੰਦੀ ਹੈ।
ਦੇਰ ਜ਼ਰੂਰ ਹੁੰਦੀ।